ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਕੋਲੇ ਪਈਆਂ ਸੀ ਜੀ ਕਾਫੀ ਸਾਰੀਆਂ ਪੁਰਾਣੀਆਂ ਜਰਾਬਾਂ। ਦੇਖੋ, ਕਈ ਵਾਰ ਤਾਂ ਸਿੰਗਲ ਸਿੰਗਲ ਪੀਸ ਹੀ ਨੇ ਤੇ ਵਿੱਚ ਬਹੁਤ ਸਾਰੀਆਂ ਨਾ ਫਟੀਆਂ ਪਈਆਂ ਨੇ। ਅੱਜ ਇਹ ਤੁਹਾਨੂੰ ਆਪਾਂ ਦਿਖਾਉਣੇ ਆ ਜੀ ਕਿ ਆਪਾਂ ਇਹਨਾਂ ਨੂੰ ਫਟੀਆਂ ਪੁਰਾਣੀਆਂ ਜਰਾਬਾਂ ਨੂੰ ਕਿਸ ਹਿਸਾਬ ਨਾਲ ਵਰਤ ਸਕਦੇ ਆ। ਨਹੀਂ ਤਾਂ ਦੇਖੋ, ਆਮ ਤੌਰ ਤੇ ਆਪਾਂ ਸਿੱਟ ਦਿੰਦੇ ਆ, ਪਰ ਆਪਾਂ ਸਿੱਟਦੇ ਨਹੀਂ, ਆਪਾਂ ਇਹਨਾਂ ਨੂੰ ਵਰਤਾਂਗੇ। ਦੇਖੋ, ਜਿਵੇਂ ਮੇਰੇ ਕੋਲੇ ਨਾ ਇਹ ਪੁਰਾਣੇ ਡੱਬੇ ਪਏ ਸੀ ਜੀ ਨਮਕ ਮਿਰਚ ਵਾਲੇ, ਤੇ ਬਹੁਤ ਹੀ ਖਰਾਬ ਹੋਏ ਪਏ ਸੀਗੇ। ਆਪਾਂ ਨਵੇਂ ਲਾ ਲਏ ਤੇ ਇਹ ਮੇਰੇ ਲਈ ਵੇਸਟ ਹੋ ਗਏ। ਦੇਖੋ, ਜਿਵੇਂ ਆਪਾਂ ਵੇਸਟ ਡੱਬੇ ਨੇ, ਇਹਨਾਂ ਨੂੰ ਕੋਈ ਵੀ ਡੱਬਾ ਹੈ ਇਸ ਤਰ੍ਹਾਂ ਐਂ ਚੜ੍ਹਾ ਕੇ ਦੇਖੋ ਆਪਾਂ ਪੁਰਾਣੀਆਂ ਜਰਾਬਾਂ ਇਹਨੂੰ ਤੇ ਇਹਨੂੰ ਇੱਕ ਨਵੀਂ ਲੁੱਕ ਮਿਲ ਜੂਗੀ। ਇਹਦੇ ਵਿੱਚ ਦੇਖੋ ਆਪਾਂ ਕੁਛ ਵੀ, ਜਿਵੇਂ ਦੇਖੋ ਆਪਾਂ ਇਹ ਮਿੱਟੀ ਦੇ ਭਰ ਕੇ ਤੇ ਆਪਾਂ ਕੋਈ ਪਲਾਸਟਿਕ ਦੇ ਗਮਲੇ ਵੀ ਇਹਦੇ ਵਿੱਚ ਬੂਟੇ ਵੀ ਲਾ ਸਕਦੇ ਹਾਂ, ਹਨਾ, ਤੇ ਪਲਾਸਟਿਕ ਦੇ ਫਲਾਵਰ ਵੀ ਲਾ ਸਕਦੇ ਹਾਂ। ਦੇਖੋ, ਤੇ ਪਏ ਸੋਹਣੇ ਵੀ ਲੱਗਦੇ ਨੇ ਤੇ ਕੋਈ ਆਪਾਂ ਨੂੰ ਇਹਨਾਂ ਤੇ ਪੇਂਟ ਵਗੈਰਾ ਕਰਨ ਦੀ ਲੋੜ ਨਹੀਂ ਪੈਂਦੀ। ਤੇ ਇਹ ਜਰਾਬਾਂ ਇਹਦੇ ਉੱਤੇ ਆਪਾਂ ਐਂ ਚੜ੍ਹਾ ਕੇ ਕਿਵੇਂ ਮਰਜ਼ੀ ਰੱਖ ਸਕਦੇ ਹਾਂ ਜੀ, ਤੇ ਆਪਣਾ ਪੇਂਟ ਦਾ ਵੀ ਖਰਚਾ ਬਚੂਗਾ ਤੇ ਆਪਾਂ ਨੂੰ ਬਾਹਰੋਂ ਵੀ ਕੁਛ ਲਿਆਉਣ ਦੀ ਲੋੜ ਨਹੀਂ ਪੈਂਦੀ। ਦੇਖੋ, ਨਾਲੇ ਕਿੰਨੇ ਸੋਹਣੇ ਲੱਗਦੇ ਨੇ, ਕਿਤੇ ਵੀ ਆਪਾਂ ਇਹਨੂੰ ਰੱਖ ਸਕਦੇ ਹਾਂਗੇ। ਇਸੇ ਤਰ੍ਹਾਂ ਦੇਖੋ, ਆਪਣੀਆਂ ਜਿਵੇਂ ਪੁਰਾਣੀ ਜਰਾਬ ਹੋਰ ਪਈ ਸੀ ਜੀ। ਇਸੇ ਤਰ੍ਹਾਂ ਦੇਖੋ ਆਪਾਂ ਸਾਨੂੰ ਇਹਨੂੰ ਆਈਂ ਅੰਦਰ ਨੂੰ ਨਾ ਫੋਲਡ ਕਰ ਦੇਣਾ। ਫੋਲਡ ਕਰਕੇ ਇਹਨੂੰ ਕਿਤੇ ਵੀ ਆਪਾਂ ਕਿਸੇ ਵੀ ਛੋਟੀ ਜਿਹੀ ਡੱਬੀ 'ਚ ਰੱਖ ਲੈਣਾ। ਦੇਖੋ, ਜਿਵੇਂ ਆਪਣੇ ਪੱਗ ਪੈਨ ਹੁੰਦੇ ਨੇ ਜਾਂ ਆਪਣੀਆਂ ਸੂਈਆਂ ਹੁੰਦੀਆਂ ਨੇਗੀਆਂ ਤੇ ਆਪਾਂ ਨੂੰ ਲੱਭਦੀਆਂ ਨਹੀਂ, ਔਖੀਆਂ ਹੋ ਜਾਂਦੀਆਂ ਹਨਾ, ਵਾਰ-ਵਾਰ ਡੱਬੀ 'ਚ ਕੱਢਦੇ ਹਾਂ, ਬੰਦ ਕਰਦੇ ਹਾਂ। ਇਹਨਾਂ ਨੂੰ ਆਪਾਂ ਦੇਖੋ ਕਿਵੇਂ ਵੀ ਮਰਜ਼ੀ ਇਹਦੇ ਵਿੱਚ ਇਸ ਤਰ੍ਹਾਂ ਰੱਖ ਸਕਦੇ ਹਾਂ ਜੀ ਆਪਣੇ ਕੋਲੇ, ਤੇ ਕਿਵੇਂ ਵੀ ਮਰਜ਼ੀ ਆਪਾਂ ਇਹਦੇ ਵਿੱਚੋਂ ਕੱਢ ਕੱਢ ਕੇ ਵਰਤੀ ਜਾਈਏ ਤੇ ਕਿ ਇਹਦੇ ਵਿੱਚ ਹੀ ਦੁਬਾਰਾ ਫੇਰ ਇਸ ਤਰ੍ਹਾਂ ਲੱਗ ਜਾਣਗੀਆਂ ਤੇ ਸੂਈਆਂ ਵੀ ਨਹੀਂ ਗੁੰਮਦੀਆਂ ਤੇ ਆਪਾਂ ਨੂੰ ਦੇਖੇ ਕੰਮ ਵੀ ਆ ਜਾਂਦੀ। ਇਸੇ ਤਰ੍ਹਾਂ ਦੇਖੋ, ਮੈਂ ਇੱਕ ਮਤਲਬ ਕਿ ਜਰਾਬ ਲੈਤੀ ਜੀ, ਉਹਨੂੰ ਬਰੀਕ ਬਰੀਕ ਨਾ ਇਸ ਤਰ੍ਹਾਂ ਹੀ ਕੱਟ ਲਿਆ। ਜਦੋਂ ਆਪਾਂ ਇਹਨੂੰ ਕੱਟਾਂਗੇ ਨਾ ਤੇ ਇਹ ਨਾ ਇੱਕ ਰਬੜ ਬੈਂਡ ਦੀ ਤਰ੍ਹਾਂ ਬਣ ਜਾਣਗੇ। ਰਬੜ ਬੈਂਡ ਦੀ ਤਰ੍ਹਾਂ ਆਪਾਂ ਇਹਨਾਂ ਨੂੰ ਕਿਵੇਂ ਮਰਜ਼ੀ ਵਰਤ ਸਕਦੇ ਹਾਂ ਜੀ। ਦੇਖੋ, ਇਹ ਵੀ ਆਪਣੇ ਨਾ ਬਹੁਤ ਹੀ ਕੰਮ ਆਉਣਗੇ। ਮੈਂ ਤੁਹਾਨੂੰ ਦਿਖਾਊਂ, ਜਦੋਂ ਆਪਾਂ ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਖਿੱਚ ਲੈਂਦੇ ਨਾ, ਇਹ ਬਿਲਕੁਲ ਰਬੜ ਬੈਂਡ ਦੀ ਤਰ੍ਹਾਂ ਹੀ ਲੱਗਦੇ ਆ ਤੇ ਬਿਲਕੁਲ ਨਹੀਂ ਐਂ ਲੱਗਦਾ ਕਿ ਆਪਾਂ ਇਹ ਮਤਲਬ ਕਿ ਇਹ ਪੁਰਾਣੀ ਜਰਾਬ ਦੇ ਹੈਗੇ ਆ। ਦੇਖੋ, ਤੇ ਇਹਨੂੰ ਆਪਾਂ ਰਬੜ ਬੈਂਡ ਦੀ ਤਰ੍ਹਾਂ ਇਸ ਤਰ੍ਹਾਂ ਵਰਤ ਸਕਦੇ ਹਾਂ। ਕਈ ਵਾਰ ਕੋਈ ਆਪਣੇ ਕੋਲੇ ਇਹੋ ਜਿਹੀ ਚੀਜ਼ ਆਪਾਂ ਪੈਕ ਕਰਨੀ ਹੁੰਦੀ ਹੈ, ਜਿਹੜੀਆਂ ਬਰੀਕ ਰਬੜਾਂ ਹੁੰਦੀਆਂ ਨਾ, ਉਹ ਟੁੱਟ ਜਾਂਦੀਆਂ ਨੇ ਜਦੋਂ ਆਪਾਂ ਵਰਤਦੇ ਹਾਂ। ਇਹਨਾਂ ਨੂੰ ਦੇਖੋ ਆਪਾਂ ਕਿਵੇਂ ਮਰਜ਼ੀ ਡਬਲ ਬਟਾ ਦੇ ਕੇ ਕਿਵੇਂ ਮਰਜ਼ੀ ਇਹਨੂੰ ਚੀਜ਼ ਤੇ ਇਸ ਤਰ੍ਹਾਂ ਆਪਾਂ ਚੜ੍ਹਾ ਸਕਦੇ ਹਾਂ। ਕੋਈ ਵੀ ਆਪਣਾ ਵੱਡੀ ਕੋਈ ਪੈਕਿੰਗ ਕਰਨੀ ਹੋਵੇ ਜਾਂ ਕੋਈ ਛੋਟੀਆਂ ਮੋਟੀਆਂ ਚੀਜ਼ਾਂ ਲਿਫਾਫਿਆਂ 'ਤੇ ਆਪਾਂ ਰਬੜਾ ਚੜ੍ਹਾ ਕੇ ਰੱਖ ਲੈਂਦੇ ਹਾਂ ਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਵਰਤ ਸਕਦੇ ਹਾਂ ਜੀ ਆਪਾਂ। ਇੱਕ ਦੇਖੋ, ਜਿਵੇਂ ਆਪਾਂ ਤੇਲ ਦੀਆਂ ਬੋਤਲਾਂ ਹੁੰਦੀਆਂ ਜੀ, ਆਮ ਤੌਰ ਤੇ ਆਪਾਂ ਇਹਨਾਂ ਨੂੰ ਕਪਬੋਰਡ 'ਚ ਰੱਖਦੇ ਹਾਂ, ਇਹ ਥੰਦੀਆਂ ਹੋ ਜਾਂਦੀਆਂ ਨੇ ਜਦੋਂ ਵੀ ਆਪਾਂ ਇਹਨਾਂ ਨੂੰ ਵਰਤਦੇ ਹਾਂ, ਉਸ ਤੋਂ ਬਾਅਦ ਇਹ ਥੰਦੀਆਂ ਹੋ ਜਾਂਦੀਆਂ। ਤੇ ਦੇਖੋ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਜਰਾਬ ਚੜ੍ਹਾ ਕੇ ਇਸ ਤਰ੍ਹਾਂ ਰੱਖ ਲਈਏ ਤਾਂ ਆਪਣੀ ਜਿਹੜੀ ਬੋ ਕਪਬੋਰਡ ਹੁੰਦਾ ਉਹ ਥੰਦਾ ਨਹੀਂ ਹੁੰਦਾ, ਕੋਈ ਸਲੈਬ ਵੀ ਥੰਦੀ ਨਹੀਂ ਹੁੰਦੀ ਤੇ ਆਪਾਂ ਇਹਨੂੰ ਕਿਵੇਂ ਮਰਜ਼ੀ ਰੱਖ ਸਕਦੇ ਹਾਂ। ਉਦੋਂ ਬਾਅਦ 'ਚ ਆਪਾਂ ਦੇਖੋ ਜਰਾਬ ਕਿਵੇਂ ਲਾ ਕੇ ਇਹਨੂੰ ਧੋ ਸਕਦੇ ਹੁੰਦੇ ਆਂਗੇ। ਇਸੇ ਤਰ੍ਹਾਂ ਆਪਾਂ ਦੇਖੋ ਇਹ ਤੇਲ ਦੀ ਬੋਤਲ ਸੀ, ਇਹ ਰਿਫਾਇੰਡ ਦੀ ਬੋਤਲ ਹੈ। ਆਪਾਂ ਇਹਨਾਂ ਤੇ ਹਰ ਇੱਕ ਤਰ੍ਹਾਂ ਦੀ ਬੋਤਲ ਤੇ ਇਹ ਜਿਵੇਂ ਚੌਰਸ ਬੋਤਲ ਸੀ, ਉਹ ਗੋਲ ਸੀ। ਦੇਖੋ ਕਿਵੇਂ ਵੀ ਇਹ ਆਪਾਂ ਇਹਨੂੰ ਚੜ੍ਹਾ ਕੇ ਰੱਖ ਸਕਦੇ। ਆਮ ਤੌਰ ਤੇ ਜਿਵੇਂ ਆਪਾਂ ਅਚਾਰ ਵਗੈਰਾ ਕੱਢਦੇ ਹਾਂ, ਦੇਖੋ ਅਚਾਰ ਵੀ ਡੁੱਲ ਜਾਂਦਾ ਜੀ ਸਲੈਬ ਤੇ, ਥੰਦੀ ਹੋ ਜਾਂਦੀ ਆ, ਆਪਾਂ ਕਿਸੇ ਕੱਪੜੇ ਨਾਲ ਸਾਫ਼ ਕਰਦੇ ਹਾਂ ਤਾਂ ਕੱਪੜਾ ਖਰਾਬ ਹੋ ਜਾਂਦਾ ਹੈ ਨਾ। ਆਪਾਂ ਦੇਖੋ ਇਸ ਤਰ੍ਹਾਂ ਇਹਨੂੰ ਚੜ੍ਹਾ ਕੇ ਰੱਖ ਲਓ ਜੀ, ਕਿਵੇਂ ਮਰਜ਼ੀ ਆਪਾਂ ਅਚਾਰ ਵਗੈਰਾ ਕੱਢੋ, ਸਲੈਬ ਥੰਦੀ ਨਹੀਂ ਹੁੰਦੀ ਅਤੇ ਖਰਾਬ ਨਹੀਂ ਹੁੰਦੀ। ਇਸੇ ਤਰ੍ਹਾਂ ਦੇਖੋ ਮੇਰੇ ਲਈ ਪੁਰਾਣਾ ਝਾੜੂ ਪਿਆ ਸੀ, ਇਹ ਪੁਰਾਣਾ ਸੀਗਾ ਅਤੇ ਇਹਨੂੰ ਮੈਂ ਥੋੜ੍ਹਾ ਜਰਾਬ ਨੂੰ ਨਾ ਗਿੱਲਾ ਜਿਹਾ ਕਰ ਲਿਆ ਸੀਗਾ। ਗਿੱਲਾ ਕਰਨ ਤੋਂ ਬਾਅਦ ਦੇਖੋ ਜਿੱਥੇ ਜਿੱਥੇ ਜਿਵੇਂ ਹੁਣ ਦੀਵਾਨਾਂ ਦੇ ਥੱਲੇ ਆਪਣਾ ਪੋਚਾ ਨਹੀਂ ਲੱਗਦਾ, ਅਤੇ ਇੱਥੇ ਦੇਖੋ ਆਪਾਂ ਇਹਨੂੰ ਕਿਵੇਂ ਮਰਜ਼ੀ ਇਹਨੂੰ ਕੂੜੇ ਨੂੰ ਬਾਹਰ ਕੱਢ ਸਕਦੇ ਹਾਂ। ਦੇਖੋ ਜਿਵੇਂ ਜਿੱਥੇ ਜਿੱਥੇ ਕਿ ਆਪਣਾ ਹੱਥ ਨਹੀਂ ਜਾਂਦਾ ਹੈਗਾ। ਅਤੇ ਇਸੇ ਤਰ੍ਹਾਂ ਦੇਖੋ ਆਪਾਂ ਜਿਵੇਂ ਆਪਣੇ ਫਲੈਕਸਾਂ ਵਗੈਰਾ ਲੱਗੀਆਂ ਹੁੰਦੀਆਂ, ਗਿੱਲਾ ਕਰਕੇ ਝਾੜੂ ਤੇ ਚੜ੍ਹਾ ਕੇ ਜਰਾਬ ਇਹਨੂੰ ਆਪਾਂ ਕਿਵੇਂ ਮਰਜ਼ੀ ਜੀ ਆਪਣੀ ਸਫਾਈ ਕਰ ਸਕਦੇ ਹਾਂ ਘਰ ਦੀ। ਅਤੇ ਇਸੇ ਤਰ੍ਹਾਂ ਦੇਖੋ ਜਿਵੇਂ ਆਪਾਂ ਕੰਘੇ ਤੇ ਇੱਕ ਜਰਾਬ ਚੜ੍ਹਾਈ ਹੈ, ਜਿਵੇਂ ਦੇਖੋ ਆਪਣੇ ਫਰਿੱਜ ਦੀਆਂ ਆਹ ਚੀਜ਼ਾਂ ਹੁੰਦੀਆਂ, ਉੱਪਰ ਰਬੜਾਂ ਹੁੰਦੀਆਂ, ਇਹਨਾਂ 'ਚ ਨਾ ਹੱਥ ਨਹੀਂ ਵੱਜਦਾ ਅਤੇ ਬਾਹਲਾ ਇਹਨੂੰ ਚੌੜਾ ਕਰਦਾ ਤਾਂ ਲੂਜ਼ ਹੋ ਜਾਂਦੀ ਹੈ। ਇਸੇ ਤਰ੍ਹਾਂ ਆਪਾਂ ਦੇਖੋ ਇਹਨੂੰ ਵਰਤ ਸਕਦੇ ਹਾਂ ਜੀ। ਵੈਸੇ ਵੀ ਹੱਥ ਤੇ ਚੜ੍ਹਾ ਕੇ ਦੇਖੋ ਡਸਟਿੰਗ ਕਰਨੀ ਹੋਵੇ ਆਪਾਂ ਕਿਵੇਂ ਮਰਜ਼ੀ ਕਰ ਸਕਦੇ ਹਾਂ। ਦੇਖੋ ਕਿੰਨਾ ਰੇਤਾ, ਦਰਵਾਜ਼ੇ ਵੀ ਦੇਖੋ ਆਪਾਂ ਕਿਵੇਂ ਮਰਜ਼ੀ ਸਾਫ਼ ਕਰ ਸਕਦੇ ਹਾਂ ਜੀ। ਇਸੇ ਤਰ੍ਹਾਂ ਆਪਾਂ ਇਹਨੂੰ ਚੜ੍ਹਾ ਕੇ ਅਤੇ ਇਹਦੇ ਨਾਲ ਇਹ ਡਸਟਿੰਗ ਦਾ ਕੰਮ ਆਪਾਂ ਇਹ ਲੈ ਸਕਦੇ ਹਾਂ ਜੀ ਇਹਦੇ ਉੱਤੋਂ। ਦੇਖੋ ਕਿਵੇਂ ਮਰਜ਼ੀ ਆਪਾਂ ਇਹਨੂੰ ਵਰਤੀ ਜਾਈਏ। ਅਤੇ ਇਸੇ ਤਰ੍ਹਾਂ ਦੇਖੋ ਮੈਂ ਇੱਕ ਹੋਰ ਜਰਾਬ ਲੈਤੀ ਹੈ ਜੀ, ਜਿਵੇਂ ਕਲਰ ਦੀ ਥੋੜ੍ਹਾ ਜਿਹਾ ਪਿੰਕ ਜਿਹੇ ਕਲਰ ਦੀ ਸੀ, ਇਹਦਾ ਮੈਂ ਤੁਹਾਨੂੰ ਇੱਕ ਰਬੜ ਬੈਂਡ ਬਣਾ ਕੇ ਦਿਖਾਉਂਦੀ ਹਾਂ ਅਤੇ ਇਹ ਵੀ ਆਪਣੇ ਕੰਮ ਆਊਗਾ। ਜਿਵੇਂ ਦੇਖੋ ਮੈਂ ਗੋਲ ਪੀਸ ਲੈ ਲਿਆ ਅਤੇ ਉਸ ਤੋਂ ਬਾਅਦ ਦੇਖੋ ਸੂਈ 'ਚ ਧਾਗਾ ਪਾਇਆ ਜੀ ਡਬਲ ਕਰਕੇ, ਅਤੇ ਉਸ ਤੋਂ ਬਾਅਦ ਨਾ ਮੈਂ ਇਹਨੂੰ ਇਸ ਤਰ੍ਹਾਂ ਦੱਬ ਚੱਕ ਕਰਕੇ ਨਾ ਸਾਰੇ ਕਿਤੇ ਉੱਪਰ ਨੀਚੇ ਉੱਪਰ ਨੀਚੇ ਇਸ ਤਰ੍ਹਾਂ ਧਾਗਾ ਪਾ ਕੇ ਆਪਾਂ ਟਾਂਕੇ ਲਾ ਕੇ ਨਾ ਇਹਨੂੰ ਕੱਸਣ ਵਾਸਤੇ। ਉਦੋਂ ਬਾਅਦ 'ਚ ਦੇਖੋ ਆਪਾਂ ਜਿਹੜੀ ਜਰਾਬ ਵੇਸਟ ਪਈ ਸੀ ਉਹ ਇਹਦੇ ਵਿੱਚ ਪਾ ਲਈ, ਚਾਹੇ ਆਪਾਂ ਕੋਈ ਕਾਟਨ ਵਗੈਰਾ ਵੀ ਇਹਦੇ ਵਿੱਚ ਪਾ ਸਕਦੇ ਹਾਂ। ਉਸ ਤੋਂ ਬਾਅਦ ਇਹਨੂੰ ਧਾਗਾ ਖਿੱਚ ਕੇ ਟਾਈਟ ਕਰ ਦੇਣਾ, ਇੱਕ ਬਾਲ ਦੀ ਤਰ੍ਹਾਂ ਬਣ ਜੂਗਾ ਇਸ ਤਰ੍ਹਾਂ। ਅਤੇ ਆਪਾਂ ਬਾਲ ਦੀ ਤਰ੍ਹਾਂ ਨਹੀਂ ਬਣਾਉਣਾ, ਆਪਾਂ ਥੋੜ੍ਹਾ ਜਿਹਾ ਨਾ ਚੌਕਟਾ ਜਿਹਾ ਰੱਖਣਾ ਇਹਨੂੰ ਇਸ ਤਰ੍ਹਾਂ। ਉਸ ਤੋਂ ਬਾਅਦ ਦੇਖੋ ਆਪਾਂ ਸੈਂਟਰ ਦੇ ਵਿੱਚੋਂ ਉੱਪਰੋਂ ਤਾਂ ਜਿੱਥੋਂ ਆਪਾਂ ਕੀਤਾ ਸੀਗਾ ਖਿੱਚਿਆ ਉੱਥੋਂ ਦੋ ਟਾਂਕੇ ਲਾਤੇ, ਅਤੇ ਉਸ ਤੋਂ ਬਾਅਦ ਦੇਖੋ ਆਪਾਂ ਧਾਗਾ ਸਾਈਡ ਤੋਂ ਲੈ ਕੇ ਇਸ ਤਰ੍ਹਾਂ ਹੀ ਡਿਜ਼ਾਈਨ ਬਣਾ ਲੈਣਾ ਜੀ। ਇਹਦੇ ਵਿੱਚ ਕਈ ਟਾਂਕੇ ਆਪਾਂ ਨੂੰ ਇਸ ਤਰ੍ਹਾਂ ਹੀ ਲਾਉਣੇ ਪੈਣੇ ਆ। ਅਤੇ ਉਸ ਤੋਂ ਬਾਅਦ ਦੇਖੋ ਤੁਸੀਂ ਕਿੰਨਾ ਸੋਹਣਾ ਇਹ ਆਪਣਾ ਇੱਕ ਰਬੜ ਬੈਂਡ ਬਣ ਕੇ ਤਿਆਰ ਹੋ ਜਾਊਗਾ। ਆਪਾਂ ਕਈ ਵਾਰ ਬਾਜ਼ਾਰ ਚੋਂ ਨਹੀਂ ਲਿਆਂਦੇ ਜਾਂਦੇ ਤਾਂ ਇਸ ਤਰ੍ਹਾਂ ਬਣਾ ਕੇ ਵੀ ਦੇ ਆਪਾਂ ਛੋਟੇ ਬੱਚੇ ਹੁੰਦੇ ਆ ਜਿਵੇਂ ਹੈ ਨਾ, ਉਹਨਾਂ ਦੇ ਜਾਂ ਆਪਾਂ ਆਪਣੇ ਜੂੜੇ ਵਗੈਰਾ ਤੇ ਵੀ। ਅਤੇ ਇਹ ਜਿਹੜੀ ਰਬੜਾਂ ਬਣਾਈ ਇਸ ਤਰ੍ਹਾਂ ਆਪਾਂ ਰਬੜ ਬਣਾ ਕੇ ਤੁਹਾਨੂੰ ਦਿਖਾਵਾਂਗੇ ਉਹਦੇ ਉੱਤੇ ਲਗਾ ਕੇ, ਅਤੇ ਆਪਾਂ ਆਪਣੇ ਜਿਵੇਂ ਹੈਵੀ ਜੂੜੇ ਹੁੰਦੇ ਆ ਉਹਨਾਂ ਤੇ ਵੀ ਕਿਵੇਂ ਮਰਜ਼ੀ ਲਗਾ ਸਕਦੇ ਹਾਂ ਜੀ। ਵਿਚਾਲੇ ਤੁਸੀਂ ਕੋਈ ਵੀ ਸਟੋਨ ਵਗੈਰਾ ਲਗਾ ਦਿਓ। ਇਸੇ ਤਰ੍ਹਾਂ ਦੇਖੋ ਆਪਾਂ ਉੱਪਰੋਂ ਕੱਟ ਕੇ ਉਹਨੂੰ ਵੀ ਮੈਂ ਥੋੜ੍ਹਾ ਜਿਹਾ ਫੋਲਡ ਕੀਤਾ ਰਬੜ ਨੂੰ ਅਤੇ ਇਸੇ ਤਰ੍ਹਾਂ ਆਪਾਂ ਇਹਦੇ ਨਾਲ ਲਗਾਤੀ। ਲਓ ਜੀ, ਦੇਖੋ ਕਿੰਨਾ ਸੋਹਣਾ ਰਬੜ ਬੈਂਡ ਬਣ ਗਿਆ ਆਪਣਾ।
ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਇਸੇ ਤਰ੍ਹਾਂ ਦੇਖੋ, ਆਪਣੇ ਕੋਲ ਇੱਕ ਹੋਰ ਡੱਬਾ ਪਿਆ ਸੀ ਜੀ, ਇਹ ਆਪਣੇ ਦਵਾਈਆਂ ਵਾਲਾ ਡੱਬਾ ਸੀ। ਇਹਦੇ ਉੱਤੇ ਵੀ ਦੇਖੋ ਆਪਾਂ ਇਸ ਤਰ੍ਹਾਂ ਚੜਾ ਕੇ ਜਰਾਬ ਤੇ ਜਿਵੇਂ ਆਪਾਂ ਕੰਘੇ ਵਗੈਰਾ ਇਹਦੇ ਵਿੱਚ ਪਾਉਣੇ ਹੋਣ। ਦੇਖੋ, ਉਸ ਤੋਂ ਬਾਅਦ ਦੇਖੋ ਜਿਵੇਂ ਮੈਂ ਇਹਨੂੰ ਥੋੜ੍ਹਾ ਜਿਹਾ ਨਾ ਫੁੱਲ ਜਿਹੇ ਪਏ ਸੀ ਆਪਣੇ ਕੋਲੇ ਲੈਸ ਦੇ, ਉਹ ਕੱਟ ਕੇ ਆਪਾਂ ਇਸ ਤਰ੍ਹਾਂ ਲਗਾ ਤੇ ਦੋ ਤਿੰਨ ਜਗ੍ਹਾ ਤੇ। ਤੇ ਉਸ ਤੋਂ ਬਾਅਦ ਜਿਵੇਂ ਦੇਖੋ ਆਪਾਂ ਕੰਘੇ ਕੁੰਘੇ ਪਾਉਣ ਵਾਸਤੇ ਇਹਨੂੰ ਇਸ ਤਰ੍ਹਾਂ ਵੀ ਵਰਤ ਸਕਦੇ ਹਾਂ। ਕੋਈ ਆਪਾਂ ਇਹਨੂੰ ਬਾਥਰੂਮ ਵਿੱਚ ਵੀ ਰੱਖ ਸਕਦੇ ਹਾਂ, ਕੋਈ ਬੁਰਸ਼ ਵਗੈਰਾ, ਕੋਈ ਪੇਸਟ ਵਗੈਰਾ ਪਾ ਕੇ, ਹੈ ਨਾ। ਤੇ ਇਹਨੂੰ ਆਪਾਂ ਆਪਣੀ ਰਸੋਈ ਵਿੱਚ ਵੀ ਰੱਖ ਸਕਦੇ ਹਾਂ, ਜਿਵੇਂ ਕੋਈ ਆਪਾਂ ਚਾਕੂ ਵਗੈਰਾ ਪਾ ਕੇ ਰੱਖ ਦਈਏ ਇਸ ਤਰ੍ਹਾਂ। ਇਹਨੂੰ ਆਪਾਂ ਕਈ ਤਰ੍ਹਾਂ ਤਰੀਕੇ ਨਾਲ ਵਰਤ ਸਕਦੇ ਹਾਂ ਜੀ। ਲਓ ਜੀ, ਇਸੇ ਤਰ੍ਹਾਂ ਆਪਾਂ ਤੁਹਾਡੇ ਆਪਣੇ ਕੋਲੇ ਹੋਰ ਜਿਹੜੀਆਂ ਜਰਾਬਾਂ ਪਈਆਂ ਸੀ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ ਕਿ ਆਪਾਂ ਇਹਨੂੰ ਹੋਰ ਕਿਸ ਕਿਸ ਢੰਗ ਨਾਲ ਵਰਤ ਸਕਦੇ ਹਾਂ। ਦੇਖੋ, ਜਰਾਬ ਨੂੰ ਮੈਂ ਨੀਚੋਂ ਕੱਟਿਆ, ਨੀਚੋਂ ਕੱਟ ਕੇ ਜੀ ਉਹਨੂੰ ਆਪਾਂ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਦੋ ਪੀਸ ਕਰ ਲਏ। ਜਿੱਥੋਂ ਆਪਾਂ ਕੱਟਿਆ ਸੀ ਉੱਥੋਂ ਆਪਾਂ ਸੀਤਾ ਤੇ ਨੀਚੋਂ ਦੇਖੋ ਮੈਂ ਥੋੜ੍ਹੀ ਜਿਹੀ ਨਾ ਇਹਦੇ ਵਿੱਚ ਰੂੰ ਜਾਂ ਆਪਾਂ ਕੋਈ ਥੋੜ੍ਹੀ ਕਟਿੰਗਾਂ ਪਾ ਸਕਦੇ ਹਾਂ। ਜਿਹੜੀਆਂ ਲੋਹੇ ਦੀਆਂ ਪੀੜ੍ਹੀਆਂ ਹੁੰਦੀਆਂ ਨਾ ਜੀ, ਜਦੋਂ ਆਪਾਂ ਬੈਠਦੇ ਹਾਂ ਜਾਂ ਬੈਠੇ ਬਿਠਾਏ ਇੱਧਰ ਉੱਧਰ ਕਰਦੇ ਹਾਂ ਤੇ ਬਹੁਤ ਖਿਸਕਦੀਆਂ ਨੇ ਤੇ ਆਪਣੇ ਫਰਸ਼ ਤੇ ਨਾ ਝਰੀਟਾਂ ਪਾ ਦਿੰਦੀਆਂ ਨੇ, ਜਿਹੜਾ ਕਿ ਦੇਖੋ ਆਪਾਂ ਇੰਨੇ ਮਹਿੰਗੇ ਫਰਸ਼ ਲੱਗੇ ਹੁੰਦੇ ਆ, ਟਾਈਲਾਂ ਲੱਗੀਆਂ ਹੁੰਦੀਆਂ ਤੇ ਆਵਾਜ਼ ਵੀ ਬਹੁਤ ਕਰਦੀਆਂ। ਜੇਕਰ ਆਪਾਂ ਇਹ ਚੜ੍ਹਾ ਕੇ ਰੱਖਾਂਗੇ ਤਾਂ ਇਹ ਆਵਾਜ਼ ਨਹੀਂ ਕਰਨਗੀਆਂ ਬਿਲਕੁਲ ਵੀ। ਲਓ ਜੀ, ਇਸੇ ਤਰ੍ਹਾਂ ਦੇਖੋ ਇੱਕ ਜਰਾਬ ਨੂੰ ਆਪਾਂ ਝਾੜੂ ਤੇ ਚੜਾ, ਰਬੜ ਤੇ ਕੱਟ ਕੇ ਮਾੜਾ ਜਿਹਾ ਆਪਾਂ ਉੱਪਰ ਚੜ੍ਹਾਤਾ ਜੀ ਇਸ ਤਰ੍ਹਾਂ। ਇਹਦੇ ਨਾਲ ਕੀ ਹੋਊਗਾ, ਆਪਾਂ ਜਦੋਂ ਕਈ ਵਾਰ ਬਾਂਸ ਦਾ ਝਾੜੂ ਹੁੰਦਾ, ਆਪਣੇ ਸਿਲਤ ਵਗੈਰਾ ਵੱਜ ਜਾਂਦੀ ਹੈ ਹੱਥ ਦੇ ਵਿੱਚ ਤੇ ਉਹ ਨਿਕਲਦੀ ਬਹੁਤ ਔਖੀ ਹੈ। ਇਸੇ ਤਰ੍ਹਾਂ ਦੇਖੋ ਇਹਦੇ ਨਾਲ ਆਪਾਂ ਕਿਵੇਂ ਮਰਜ਼ੀ ਝਾੜੂ ਨੂੰ ਕਵਰ ਕਰਕੇ ਨੀਚੋਂ ਕਿਵੇਂ ਮਰਜ਼ੀ ਆਪਣਾ ਫਰਸ਼ ਧੋਈਏ ਤੇ ਵਰਤੀਏ ਆਪਣੇ। ਆ ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਇੱਕ ਮੰਜੇ ਤੇ ਚੜ੍ਹਾਈਆਂ ਜੀ, ਜਿਵੇਂ ਪੀੜ੍ਹੀ ਤੇ ਚੜ੍ਹਾਈਆਂ ਸੀ ਉਸੇ ਤਰ੍ਹਾਂ ਆਪਾਂ ਲੋਹੇ ਦੇ ਮੰਜਿਆਂ ਤੇ ਕਈ ਵਾਰ ਨਾ ਨੀਚੇ ਦੇਖੋ ਜਿਹੜੇ ਲੱਗੇ ਹੁੰਦੇ ਹੈਗੇ ਸਟੈਂਡ ਜੋ ਟੁੱਟ ਜਾਂਦੇ ਨੇ, ਉਸ ਤੋਂ ਬਾਅਦ ਆਪਾਂ ਐਂ ਚੜ੍ਹਾ ਸਕਦੇ ਹਾਂ। ਮੰਜਾ ਰਸਕਾਉਂਦੇ ਹਾਂ ਤਾਂ ਮੰਜੇ ਦੀ ਆਵਾਜ਼ ਵੀ ਨਹੀਂ ਆਉਂਦੀ। ਇਸੇ ਤਰ੍ਹਾਂ ਦੇਖੋ ਜਿਹੜਾ ਬੁਰਸ਼ ਹੈ ਜੀ, ਬੁਰਸ਼ ਨੂੰ ਆਪਾਂ ਡਾਇਰੈਕਟ ਮਾਰਦੇ ਹਾਂ, ਜਦੋਂ ਨਵਾਂ ਬੁਰਸ਼ ਹੁੰਦਾ ਨਾ ਕੱਪੜੇ ਤੇ ਮਾਰਦੇ ਹਾਂ ਤਾਂ ਬੁਰਸ਼ ਫਟ ਜਾਂਦਾ। ਦੇਖੋ ਜੇ ਆਪਾਂ ਉੱਪਰੋਂ ਜਰਾਬ ਚੜ੍ਹਾ ਕੇ ਤੇ ਆਪਾਂ ਆਪਦੇ ਕੱਪੜਿਆਂ ਤੇ ਮਾਰਾਂਗੇ ਤਾਂ ਆਪਣਾ ਕੱਪੜਾ ਦੇਖੋ ਬਿਲਕੁਲ ਫਟਦਾ ਨਹੀਂ ਤੇ ਬਿਲਕੁਲ ਐਂ ਸਹੀ ਰਹਿੰਦਾ ਜੀ। ਦੇਖੋ ਇਹਨੂੰ ਆਪਾਂ ਕਿਵੇਂ ਮਰਜ਼ੀ ਹੁਣ ਆਪਾਂ ਕੱਪੜੇ ਤੇ ਮਾਰ ਸਕਦੇ ਹਾਂ ਤੇ ਕੱਪੜਿਆਂ ਦੇ ਜਿਵੇਂ ਕਾਲਰ ਵਗੈਰਾ ਤੇ ਆਪਾਂ ਬੁਰਸ਼ ਮਾਰਦੇ ਹਾਂ, ਨਵਾਂ ਫਟ ਜਾਂਦਾ ਹੁੰਦਾ ਨਵਾਂ ਬੁਰਸ਼ ਜਦੋਂ ਆਪਾਂ ਵਰਤਦੇ ਹਾਂ, ਤੇ ਇਸ ਤਰ੍ਹਾਂ ਕਰਾਂਗੇ ਤਾਂ ਬਿਲਕੁਲ ਨਹੀਂ, ਦੇਖੋ ਬਹੁਤ ਵਧੀਆ ਰਹੂਗਾ। ਇਸੇ ਤਰ੍ਹਾਂ ਮੈਂ ਉੱਪਰ ਇੱਕ ਜਿਹੜੀ ਰਬੜ ਬਣਾਈ ਸੀ ਉਹ ਚੜ੍ਹਾਤੀ। ਲਓ ਜੀ, ਇਸ ਤਰ੍ਹਾਂ ਕਿਵੇਂ ਮਰਜ਼ੀ ਵਰਤ ਸਕਦੇ।